ਜੀ ਸਾਡੀ ਜਿਹੜੀ ਹੈਗੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮਹਿੰਮ ਚੱਲਦੀ ਪਈਏ ਕੋਈ ਵੀ ਮਾੜਾ ਆਨਸਰ ਕੋਈ ਵੀ ਨਸ਼ਾ ਵਿਚਣ ਵਾਲਾ ਆਨਸਰ ਜਾਂ ਜਿਹੜੇ ਗੈਂਗਸਟਰਸ ਆਪਣੇ ਆਪ ਨੂੰ ਕਹਿੰਦੇ ਹਨ ਜਿਹੜੇ ਮਾੜੇ ਬੰਦੇ ਹੁੰਦੇ ਆ ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਐਕਸ਼ਨ ਫਰੀਦਕੋਟ ਪੁਲਿਸ ਨੇ ਪਿਛਲੇ 4-5 ਮਹੀਨਾ ਤੋਂ ਚਲਾਇਆ ਹੋਇਆ ਹੈ ਔਰ ਉਦੀ ਲੜੀ ਦੇ ਤਹਿਤ ਹੀ ਅ ਅੱਜ ਸਵੇਰੇ ਜੋ ਹੈ ਤੜਕਸਰ ਸਾਡੀ ਸੀਆਈਏ ਜੈਤੋ ਦੀ ਜਿਹੜੀ ਟੀਮ ਹੈ ਉਹਨੂੰ ਇਨਪੁਟ ਸਿ ਗਿਆ ਸੋ ਉਹਨਾਂ ਨੇ ਇੱਥੇ ਇਹ ਜਿਹੜਾ ਜੈਥੋ ਡਰੇਨ ਖੁੱਲੇ ਇੱਥੇ ਹੀ ਉਹਨਾਂ ਨੇ ਨਕਲ ਲਗਾਇਆ ਔਰ ਇੱਕ ਕਾਲੇ ਰੰਗ ਦੀ ਬਲੈਕ ਸਕੋਰਪੀਓ ਗੱਡੀ ਇਹਨਾਂ ਨੂੰ ਅੰਦੇ ਉਹ ਦੇਖੀ ਤਾਂ ਫਿਰ ਉਹਨਾਂ ਨੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਸਾਂਖੂਲੀ ਉਹ ਜਿਹੜਾ ਇੱਕ ਫਾਇਰ ਹੈ ਉਹ ਸਾਡੇ ਮੁਲਾਜ਼ਮ ਦਾ ਬਚਾਅ ਰਹਿ ਗਿਆ ਲੇਕਿਨ ਉਹ ਬੈਰੀਕੇਡ ਤੇ ਲੱਗ ਗਿਆ ਸੋ ਜਦੋਂ ਇਹਨਾਂ ਨੂੰ ਵਾਪਸ ਖਿਆ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਚ ਫਾਇਰ ਕੀਤੇ ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸ ਦੀ ਵਜ੍ਹਾ ਸੇ ਇਹ ਗੱਡੀ ਜੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜੜੇ ਹੈਗੇ ਉਹਨਾਂ ਨੇ ਭੱਜਣ ਦੀ ਫਿਰਾਕ ਕੀਤੀ ਇਹ ਚ ਦੋ ਬੰਦੇ ਸੀ ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤਾਂ ਫਿਰ ਪੁਲਿਸ ਪਾਰਟੀ ਨੂੰ ਇਤੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਚ ਗੋਲੀ ਲੱਗੀ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਜੱਗੂ ਭਗਵਾਨਪੁਰੀਆ ਔਰ ਲਾਰੈਂਸ ਬਿਸ਼ਨੋਈ ਗੈਂਗਸ ਦੇ ਬੰਦੇ ਨੇ ਔਰ ਇਹ ਪੁਰਾਣੇ ਟਾਈਮ ਮੇ ਵੀ ਇੱਥੇ ਕਾਫੀ ਇਨਾਤੇ ਚਾਰ ਪਰਚੇ ਨੇ ਇਹਨਾਂ ਦੇ ਡਿਟੇਲਸ ਨੇ ਸੁਖਵਿੰਦਰ ਸਿੰਘ ਉਰਫ ਗगन ਕਗਨੀ ਦੇ ਨਾਮ ਸੇ ਇੱਥੇ ਇਹ ਬਦਨਾਮ ਸੀ ਔਰ ਦੂਜਾ ਜਿਹੜਾ ਹੈਗਾ ਬੰਦਾ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਇਹ ਦੋਨੋਂ ਹੀ ਅੰਬੇਦਕਰ ਨਗਰ ਜੈਤੋ ਦੇ ਰਹਿਣ ਵਾਲੇ ਨੇ ਔਰ ਜਿਹੜੇ ਚਾਰ ਪਰਚੇ ਗਗਨੀ ਤੇ ਨੇ ਉਹ ਆਮ ਸੈਕਟ ਦੇ ਪਰਚੇ ਨੇ ਔਰ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕਿ ਇਹ ਜੈਤੋ ਇਲਾਕੇ ਚ ਜੈਤੋ ਚੁੰਗੇ ਇਲਾਕੇ ਚ ਵੱਡੀ ਮਾਤਰਾ ਚ ਇਹ ਨਸ਼ਾ ਵਿਚਣ ਦਾ ਕੰਮ ਕਰਦੇ ਸੀ ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਉਹਦੀ ਲੜੀ ਚ ਇਹ ਕਾਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ ਔਰ ਆਈ ਚਾਈਡ ਲਾਈਕ ਟੂ ਸਪੈਸ਼ਲੀ ਕਮੈਂਟ ਆਰਐਸਪੀਡੀ एक इलाके एक बहुत चंगा एक मैसेज जाऊगा जो आम पबलिक नुगा की जगरमछ जिन्हों के ओ भी अड़के और बोत ही एक स्ट्रिक्ट एक्शन के साथ और एक जीरो टॉलरेंस पोलिस किसी के साथ ਅਸੀਂ ਜੇਲ੍ਹ ਚ ਭੇਜਾਂਗੇ ਜਬ ਬਰਾਮਦ ਕੀ ਕੀ ਹੋਇਆ ਜੀ ਬਰਾਮਦ ਕੀ ਇਹਦੇ ਕੋਲ ਇੱਕ ਬਤੀਬੋਰ ਵੈਪਨ ਬਰਾਮਦ ਹੋਇਆ ਹੈ ਔਰ ਦੋ ਰਾਉਂਡਸ ਰਿਕਵਰ ਜਿਸ ਦਾ ਗੱਲ ਕਰਦੇ ਹੋ ਕਿ ਨਸ਼ੇਦਾਲੇ ਇਨਵਾਲਵ ਸੀ ਕਿ ਨਸ਼ੇ ਦੇ ਕਰਵਾਤੇ ਕੋਈ ਨਸ਼ਾ ਵੀ ਬਰਾਮਦ ਹੋਇਆ ਜਾਂ ਜੀ that is yet to be verified as i said ਕਿ ਇਹ ਇੱਕ ਹੁਣ ਤੜਕਸਾਰ ਜਿਹੜੀ ਇਹ ਵਾਕਿਆ ਹੋਇਆ ਹੈ ਤਾਂ ਸਾਡਾ ਮੇਨ ਮੰਤਵ ਤੋਂ ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕਰਕੇ ਰੋਕਣਾ ਸੀ ਪਰ ਇਹਨਾਂ ਨੇ ਜਦੋਂ ਫਾਇਰ ਕੀਤਾ ਤਾਂ ਫਿਰ ਦੇਨ ਵੀ ਹੈਡ ਟੂ ਫਾਇਰ ਉਸ ਨਾਲ ਗੱਡੀ ਹੈ ਹਰਿਆਣਾ ਨੰਬਰ ਦਸੀ ਦਸੀ ਜਾ ਰਹੀ ਹੈ ਕਿ ਜਿਹੜੀ ਸਕਾਪੀ ਗੱਡੀਆਂ ਕੋਲ ਸੀ ਉਹ ਗੱਡੀ ਕਿਸ ਤਰ੍ਹਾਂ ਸੀ ਉਹਨਾਂ ਦੀ ਜੀ ਦੈਟ ਅਗੇਨ ਆਈ ਸੈਡ ਕਿ ਕਾਲੀ ਸਕੋਰਪੀਓ ਹੈ ਹਰਿਆਣਾ ਨੰਬਰ ਹੈ ਕਾਲੀ ਫਿਲਮਾਂ ਚੜੀ ਹੋਈ ਹੈਗੀਆਂ ਔਰ ਜਦੋਂ ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਤਾਂ ਵੀ ਇਹ ਨਹੀਂ ਰੁਕੇ ਤੋ ਇਹ ਸਾਰੇ ਕੁਝ ਚੱਜ ਦੇ ਕੰਮ ਤੇ ਹੈ ਨਹੀਂ ਜੀ ਮੈਮ ਤੁਸੀਂ ਕਹਿੰਦੇ ਹੋ ਕਿ ਨਸ਼ਾ ਤਸਕਰ ਦੋਸੀ ਗੱਡੀ ਦੇ ਵਿੱਚ ਦੂਜਾ ਨਸ਼ਾ ਤਸਕਰ ਕਿੱਥੇ ਜੀ ਜਿਹੜਾ ਦੂਜਾ ਬੰਦਾ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਉਹਦੇ ਵੀ ਐਂਟੀਸੀਡੈਂਟਸ ਵੈਰੀਫਾਈ ਹੋ ਰਹੇ ਨੇ ਬਟ ਕਿਉਂਕਿ ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਉਹਦੇ ਵੀ ਸਾਰਾ ਕੁਝ ਵੈਰੀਫਾਈ ਹੋਊਗਾ ਯੈਸ ਹੀ ਇਜ਼ ਆਲਸੋ ਇਨ ਪੁਲਿਸ ਕਸਟਡੀ दिल्ली क्राइम नेशनल न्यूज़ नजर सफर